ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਆਪ ਜੀ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਹਾਜ਼ਰੀ ਲਵਾ ਰਹੇ ਸਨ ਮੇਰੇ ਸਤਿਕਾਰਯੋਗ ਵੱਡੇ ਵੀਰ ਭਾਈ ਹਰਭਜਨ ਸਿੰਘ ਜੀ। ਔਰ ਅੱਜ ਦੇ ਜੋ ਸਮਾਗਮ ਹਨ ਸਮੂਹ ਚਾਹਲ ਪਰਿਵਾਰ, ਉਹਨਾਂ ਨੇ ਆਪਣੇ ਪੋਤਰੇ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਗੁਰੂ ਸਾਹਿਬਾਂ ਦੇ ਮਹਾਂਪੁਰਸ਼ਾਂ ਦੇ ਚਰਨ ਪਰਸਨੇ ਕੀਤੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਸਾਰਿਆਂ ਦੇ ਵਿੱਚ ਆ ਕੇ ਕੀਰਤਨ ਕਰਨ ਦਾ ਇਹ ਸੁਭਾਗ ਪ੍ਰਾਪਤ ਹੁੰਦਾ ਹੈ। ਇਹ ਮਹਾਂਪੁਰਸ਼ਾਂ ਦੀ ਜਗ੍ਹਾ ਦੇ ਉੱਤੇ ਜਦੋਂ ਆ ਕੇ ਮੱਥਾ ਟੇਕੀਦਾ ਹੈ ਤੇ ਇੱਕ ਵੱਖਰਾ ਸਕੂਨ ਜਿਹਾ ਮਿਲਦਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਗੁਰੂ ਸਾਹਿਬ ਮਿਹਰ ਕਰਨ ਆਪਾਂ ਸਾਰੇ ਰਲ ਮਿਲ ਕੇ ਜਿੰਨੀ ਦੇਰ ਵੀ ਗੁਰੂ ਸਾਹਿਬ ਦੀ ਗੋਦ 'ਚ ਬੈਠਾਂਗੇ, ਗੁਰੂ ਦੇ ਨਾਲ ਗੁਰੂ ਦੀਆਂ ਬਾਤਾਂ ਕਰਾਂਗੇ, ਉਸਤਤ ਕਰਾਂਗੇ ਗੁਰੂ ਸਾਹਿਬਾਂ ਦੀ, ਤੇ ਅਸੀਂ ਵੀ ਤੁਹਾਡੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰ ਸਕੀਏ ਜੀ। ਸਾਰੇ ਸਾਨੂੰ ਅਸੀਸ ਬਖਸ਼ਿਸ਼ ਕਰੋ, ਬੜੇ ਪਿਆਰ ਨਾਲ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਰੇ ਰਸਨਾ ਨੂੰ ਪਵਿੱਤਰ ਕਰੀਏ, ਥੋੜ੍ਹੀ ਦੇਰ ਸਿਮਰਨ ਦੇ ਨਾਲ ਜੁੜੀਏ, ਫਿਰ ਉਸ ਤੋਂ ਬਾਅਦ ਆਪਾਂ ਗੁਰੂ ਸਾਹਿਬਾਂ ਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਕੀਰਤਨ ਦੇ ਨਾਲ ਜੁੜਨਾ ਕਰਾਂਗੇ। ਆਓ ਸਾਰੇ ਰਸਨਾ ਨੂੰ ਪਵਿੱਤਰ ਕਰੀਏ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ
ਸਤਿਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀ ਸੰਗਤ ਗਾਓ ਜੀ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।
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 ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਸਤਨਾਮ ਸਤਨਾਮ
ਸਤਿਨਾਮ ਜੀ। ਵਾਹਿਗੁਰੂ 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 ਜੀ।
ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਜੀ ਜੀਓ ਜੀ। ਘਰ ਜੀਅਰੇ ਇਕ ਟੇਕ ਤੂੰ, ਲਾਇ ਬਿਡਾਨੀ ਆਸ ਆਸ। ਨਾਨਕ ਨਾਮ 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 ਧਿਆਇਐ ਕਾਰਜ ਆਵੈ ਰਾਸ। ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਉਚਾਰਨ ਕੀਤਾ ਹੋਇਆ ਸ਼ਲੋਕ ਰਾਗ ਗੁਜਰੀ ਦੇ ਵਿੱਚ, ਕਿਉਂਕਿ ਇਹ ਸਮਾਂ ਹੈ ਗੁਜਰੀ ਰਾਗ ਦਾ, ਆਓ ਉਸੇ ਰਾਗ ਦੇ ਵਿੱਚ ਗੁਰੂ ਸਾਹਿਬਾਂ ਦੀ ਉਚਾਰਨ ਕੀਤੀ ਹੋਈ ਬਾਣੀ ਸ਼ਲੋਕ ਦੀਆਂ ਪੰਕਤੀਆਂ ਹਨ। ਤੈਂਡੇ ਸਿਮਰਨ ਹਬ ਕਿਛ ਲੱਧਮ ਬਿਖਮ ਨ ਡਿਠਮ ਕੋਈ। ਕਿ ਗੁਰੂ ਸਾਹਿਬ ਜੀ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਸੇਵਾ ਕਰਨ ਦੇ ਨਾਲ, ਤੁਹਾਡਾ ਸਿਮਰਨ ਕਰਨ ਦੇ ਨਾਲ ਮੈਨੂੰ ਸਭ ਕੁਝ ਮਿਲ ਗਿਆ ਤੇ ਮੈਨੂੰ ਔਖ ਹੋਈ ਹੋਈ ਨਹੀਂ। ਆਖੋ ਸਤਨਾਮ ਵਾਹਿਗੁਰੂ। ਜਿਸ ਪਤ ਰੱਖੇ ਸੱਚਾ ਸਾਹਿਬ ਨਾਨਕ ਮੇਟ ਨਾ ਸਕੈ ਕੋਈ। ਕਿ ਹੇ ਨਾਨਕ, ਜਿਹਦੀ ਪੱਤ ਤੂੰ ਰੱਖ ਸਕਦਾ ਹੈ, ਜਿਹਦੀ ਤੂੰ ਰੱਖਦਾ ਹੈ, ਫਿਰ ਉਹਨੂੰ ਕੋਈ ਮਿਟਾ ਨਹੀਂ ਸਕਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਓ ਇਸ ਪਾਵਨ ਸ਼ਲੋਕ ਨਾਲ ਜੁੜਨਾ ਕਰੀਏ। ਜਿਸ ਪਤ ਰਖੇ ਸੱਚਾ ਸਾਹਿਬ, ਜਿਸ ਪਤ ਰਖੇ ਸੱਚਾ ਸਾਹਿਬ, ਜਿਸ ਪਤ ਰਖੇ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਨਾਨਕ ਮੇਟ ਨਾ ਸਕੈ ਕੋਈ। ਜਿਸ ਪਤ ਰਖੇ ਰਖੇ ਸੱਚਾ ਸਾਹਿਬ, ਜਿਸ ਪਤ ਰਖੇ ਰਖੇ ਸੱਚਾ ਸਾਹਿਬ, ਜਿਸ ਪਤ ਰਖੇ ਸੱਚਾ ਸਾਹਿਬ। ਤੇਰੇ ਸਿਮਰਨ ਹਬ ਕਿਛ ਲਦਨ ਆ ਆ ਤੇਰੇ ਸਿਮਰਨ ਹਬ ਕਿਛ ਨ ਦਮ, ਤੈਡੇ ਸਿਮਰਨ ਹਬ ਕਿਛ ਨ ਦਮ, ਬਿਖਮ ਨਾ ਡੇਟਮ ਕੋਈ। ਤੈਡੇ ਸਿਮਰਨ ਹਬ ਕਿਛ ਨ ਦਮ, ਬਿਖਮ ਨਾ ਡੇਟਮ ਕੋਈ। ਜਿਸ ਪਤ ਜਿਸ ਪਤ ਰਖੈ ਸੱਚਾ ਸਾਹਿਬ, ਜਿਸ ਪਤ ਰਖੈ ਸੱਚਾ ਸਾਹਿਬ, ਜਿਸ ਪਤ ਰਖੈ
ਸੱਚਾ ਸਾਹਿਬ।
ਨਾਨਕ ਮੇਟ ਨਾ ਸਕੈ ਕੋਈ। ਜਿਸ ਪਤ ਰਖੈ ਸੱਚਾ
ਸਾਹਿਬ,
ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਦਾਨਾ ਬਿਨਾ ਸਾਈ ਮੈਂਡਾ, ਨਾਨਕ ਸਾਰ ਨਾ ਜਾਣਾ, ਨਾ ਜਾਣਾ, ਨਾ ਜਾਣਾ। ਤੇਰੀ ਤੇਰੀ ਤੈਡੇ ਸਿਮਰਨ ਹਬ ਕਿਛ ਨ ਦਮ, ਬਿਖਮ ਨਾ ਡੇਟਮ ਕੋਈ। ਜਿਸ ਪਤ ਜਿਸ ਪਤ ਰਖੈ ਸੱਚਾ ਸਾਹਿਬ, ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਈ। ਜਿਸ ਪਤ ਰਖੈ ਸੱਚਾ ਸਾਹਿਬ, ਜਿਸ ਪਤ ਰਖੈ
ਸੱਚਾ ਸਾਹਿਬ।
ਜਿਸ ਪਤ ਰਖੈ ਸੱਚਾ ਸਾਹਿਬ ਸਾਹਿਬ। ਸਾਹਿਬ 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 ਜੀ ਸਾਹਿਬ। ਜਿਸ ਪਤ ਰਖੈ ਸੱਚਾ ਸਾਹਿਬ। ਨਾਨਕ ਮੇਟ ਨ ਸਕੈ ਕੋਈ, ਜਿਸ ਪਤ ਰਖੈ ਸੱਚਾ ਸਾਹਿਬ। ਜਿਸ ਪਤ ਰਖੈ, ਜਿਸ ਪਤ ਰਖੈ, ਜਿਸ ਪਤ ਰਖੈ ਸੱਚਾ ਸਾਹਿਬ।